ਇਹ ਮਾਤਾ ਜੀ ਕੀ ਕਰ ਰਹੇ ਹੋ ਤੁਸੀਂ?
ਇਹ ਬਾਈ ਦਵਾਈ ਬਣਾਉਣੇ ਆ।
ਅੱਛਾ ਜੀ।
ਵੀ ਰੇਸ਼ੇ ਦੀ, ਚਾਹੇ ਵੀ ਰੇਸ਼ਾ ਨਾ ਹੋਵੇ।
ਅੱਛਾ ਜੀ।
ਯੂਰੀਆ ਵੀ ਵਧਿਆ ਪਿਆ ਖਬਰੇ ਲੋਟੀ ਹਾਂ ਵੀ ਯੂਰੀਆ ਤੇ ਰੇਸ਼ਾ ਵਧਿਆ ਪਿਆ।
ਯੂਰੀਆ ਜਾਰੀ ਆ। ਅੱਛਾ। ਕਿੰਨੀ ਉਮਰ ਹੈ ਬੇਬੇ ਤੁਹਾਡੀ?
ਮੇਰੀ ਅੱਸੀ ਸਾਲ ਤੋਂ ਕੁਛ ਘੱਟ ਹੈ ਬਈ।
ਅੱਛਾ, ਇਹਦੇ ਵਿੱਚ ਕੀ ਕੁਛ ਪਾਇਆ ਮਾਤਾ ਆਹ?
ਇਹਦਾ ਮੈਨੂੰ ਨਿੰਮ ਦੀਆਂ ਕੁੰਬਲਾਂ ਤੇ ਵਿੱਚ ਬਦਾਮ ਪਾਏ ਆ।
ਹਾਂਜੀ। ਅੱਛਾ ਜੀ।
ਹਾਂ, ਇਹਦੀਆਂ ਨਾ ਹੁਣ ਗੋਲੀਆਂ ਬਣਾ ਦਾਂਗੇ ਰਗੜ ਕੇ ਜੇ।
ਹਾਂਜੀ। ਸੁਕਾ ਸੁਕਾਉਂਗੇ ਇਹਨੂੰ ਗੋਲੀਆਂ ਨੂੰ?
ਹਾਂ ਹਾਂ, ਸ਼ਾਮੇ ਸੁਕਾ ਦਾਂਗੇ।
ਸ਼ਾਮੇ ਸੁਕਾਉਣੀਆਂ ਨੇ।
ਹਾਂ, ਛੋਲਿਆਂ ਦੇ ਦਾਣੇ ਜਿੱਡੀਆਂ ਜਿੱਡੀਆਂ ਬਣਾ ਦਾਂਗੇ।
ਫੇਰ ਲੈਣੀ ਕਿਵੇਂ ਆ ਮਾਤਾ ਇਹ?
ਬਿੱਲੋ ਇੱਕ ਰੋਜ਼ ਲੈ ਲੈ।
ਅੱਛਾ ਜੀ।
ਹਾਂ, ਇੱਕ ਰੋਜ਼ ਲੈ।
ਬਸ ਨਿੰਮ ਦੀਆਂ ਕੁੰਬਲਾਂ ਤੇ ਬਦਾਮ ਦੋਨੇ ਚੀਜ਼ਾਂ
ਹਾਂ, ਵਿੱਚ ਕਾ ਵਿੱਚ ਕਾਲੀਆਂ ਮਿਰਚਾਂ ਪਾਈਆਂ।
ਵਿੱਚ ਕਾਲੀਆਂ ਮਿਰਚਾਂ ਕਿੰਨੀਆਂ ਕਿੰਨੀ?
ਹਾਂ, ਵੀਹ ਕੁ ਵੀਹ ਕੁ ਕਾਲੀਆਂ ਮਿਰਚਾਂ ਹੋਣਗੀਆਂ, ਵੀਹ ਕੁ ਬਦਾਮ ਹੋਣਗੇ।
ਠੀਕ ਹੈ ਜੀ।
ਤੇ ਹੈਗੇ ਆ ਪੱਤੇ ਮੁੱਠੀ ਸਾਰੀ ਪੱਤਿਆਂ।